ਇੱਕ ਬਾਣੀਆ ਸੀਗਾ।
ਹਾਂ ਜੀ।
ਆਵਾਜ਼ ਇੰਨੀ ਕੁ ਬਹੁਤ ਆ ਬਸ। ਇੱਕ ਬਾਣੀਆ ਸੀਗਾ, ਬਾਣੀਏ ਤਿੰਨ ਮੁੰਡੇ ਸੀਗੇ।
ਹਾਂਜੀ।
ਬਾਣੀਆ ਹੋ ਗਿਆ ਬਿਰਧ।
ਹਾਂ।
ਉਹਦਾ ਵਪਾਰ ਚੱਲਦਾ ਸੀ, ਮਤਲਬ ਬਾਹਰ ਵੇਚ ਦੇਣਾ, ਬਾਹਰੋਂ ਪੈਸੇ ਵੱਟ ਲਿਆਉਣੇ, ਵੱਧ ਘੱਟ ਕਰਕੇ ਵਪਾਰ ਕਰਦਾ ਸੀ।
ਹਾਂ।
ਫਿਰ ਮੁੰਡੇ ਹੋ ਗਏ ਸਿਆਣੇ ਉਹਦੇ, ਪੜ੍ਹ ਲਿਖ ਕੇ।
ਠੀਕ ਹੈ ਜੀ।
ਫਿਰ ਉਹ ਮੁੰਡਿਆਂ ਨੂੰ ਕਹਿੰਦਾ ਵੀ ਕਾਕਾ, ਤੁਸੀਂ ਹੁਣ ਆਪ ਕੰਮ ਕਰਿਆ ਕਰੋ ਮੇਰੇ ਵਾਲਾ ਕੰਮ, ਵੀ ਮੇਰੇ ਤੋਂ ਤਾਂ ਹੁਣ ਜਾ ਹੋਣ ਨਹੀਂ ਦਿੰਦਾ ਬਾਹਰ।
ਹਾਂ।
ਵੀ ਆਹ 400-400 ਰੁਪਈਆ ਲੈ ਜਾਓ ਸਾਰੇ।
ਅੱਛਾ।
ਇਹਦਾ ਬਾਹਰ ਗਾਹਾਂ ਵੇਚ ਲਿਓ, ਗਾਹਾਂ ਵੇਚੋ, ਪੈਸੇ ਵੱਟ ਕੇ ਲਿਆਓ, ਆਥਣ ਨੂੰ ਕਿੰਨੇ ਕੁ ਵਾਧੂ ਕਰਕੇ ਲਿਆਉਂਦੇ ਹੋ।
ਹਾਂ।
400 ਤਿੰਨਾਂ ਨੂੰ ਫੜਾ ਤਾ 400-400 ਰੁਪਈਆ।
ਅੱਛਾ।
ਹਾਂ, ਵੀ ਆਥਣੇ, ਹੈਂ?
ਤਿੰਨ ਮੁੰਡੇ ਸੀ?
ਤਿੰਨ ਮੁੰਡੇ ਸੀਗੇ। ਵੀ ਆਪਣਾ ਆਪਣਾ ਸਮਾਨ ਵੇਚੋ, ਗਾਹਾਂ ਲਓ, ਕਿਵੇਂ ਕਰੋ, ਆਥਣ ਨੂੰ ਪੈਸੇ ਲਿਆਓ ਵੱਟ ਕੇ, ਕਿੰਨੇ ਲੈ ਜਾਣੇ।
ਹਾਂਜੀ।
ਲੈ ਕੇ ਚੱਲ ਪਏ ਜੀ ਉਹ 400-400 ਰੁਪਈਆ।
ਅੱਛਾ ਜੀ।
ਹੁਣ ਮੁੰਡਾ ਕੋਈ ਕਿਤੇ ਚਲਾ ਗਿਆ, ਕੋਈ ਪੈਲ ਨੂੰ ਚਲਾ ਗਿਆ, ਖੰਨੇ ਚਲਾ ਗਿਆ, ਕੋਈ ਲੁਧਿਆਣੇ ਨੂੰ ਚੜ੍ਹ ਗਿਆ, ਜਾਣੀ ਸਾਰੇ ਖਿੰਡ ਗਏ, ਇੱਕਣਾ ਹੀ ਕੱਢੇ ਹੁੰਦੇ। ਫਿਰ ਜਿਹੜਾ ਛੋਟਾ ਮੁੰਡਾ ਸੀਗਾ, ਉਹ ਤੁਰਿਆ ਜਾਂਦਾ ਸੀ।
ਹਾਂਜੀ।
ਗਾਹਾਂ ਤੁਰੇ ਜਾਂਦੇ ਨੂੰ ਗਾਹਾਂ ਦੁਪਹਿਰਾ ਹੋ ਗਿਆ।
ਹਾਂਜੀ।
ਧੁੱਪਾਂ ਦੀ ਬਾਹਲੀ, ਫਿਰ ਉੱਥੇ ਇੱਕ ਬਰੋਟਾ ਸੀਗਾ, ਕੋਈ ਦਰਖਤ ਖੜ੍ਹਾ ਹੋਣਾ। ਤੇ ਉਹ ਦਰਖਤ ਥੱਲੇ ਕਹਿੰਦਾ, "ਚੱਲ ਉਰੇ ਛਾਂ ਵੀ ਉਰੇ ਦਮ ਲੈ ਲੈਂਦੇ ਹਾਂ ਬੰਦੇ ਕੁ।" ਫਿਰ ਉੱਥੇ ਬੈਠ ਗਿਆ।
ਠੀਕ।
ਬੈਠਾ ਰਿਹਾ।
ਅੱਛਾ ਜੀ।
ਉੱਥੇ ਫਿਰ ਥੋੜ੍ਹਾ ਚਿਰ ਬਾਅਦ ਇੱਕ ਬਜ਼ੁਰਗ ਆ ਗਿਆ।
ਹਾਂਜੀ।
ਪਰਿਓਂ ਫਿਰਦਾ ਫਿਰਦਾ, ਸੋਟੀ ਹੱਥ 'ਚ ਉਹਦੇ ਫੜੀ ਹੋਈ, ਹੌਲੀ ਹੌਲੀ ਆ ਗਿਆ, ਉਹ ਵੀ ਬੈਠ ਗਿਆ ਬਰੋਟੇ ਥੱਲੇ ਵੀ ਧੁੱਪਾਂ ਬਹੁਤ ਹੈ।
ਠੀਕ।
ਚੱਲ ਦੋ ਹੀ ਗੱਲਾਂ ਗੁੱਲਾਂ ਲਾਏ। ਕਹਿੰਦਾ, "ਕਾਕਾ, ਧੁੱਪਾਂ ਬਹੁਤ ਆ।" ਕਹਿੰਦਾ, "ਹਾਂ ਜੀ, ਧੁੱਪਾਂ ਬਹੁਤ ਆ।"
ਹਾਂਜੀ।
ਫਿਰ ਉਹ ਦਮ ਲੈਂਦਾ, ਕਹਿੰਦਾ ਬਹਿ ਕੇ ਉਹਨੇ ਬੈਠੇ ਰਹੇ। ਫਿਰ ਉਹ ਮੁੰਡਾ ਕਹਿੰਦਾ, "ਬਾਬਾ ਜੀ, ਕੋਈ ਗੱਲਬਾਤ ਸੁਣਾਓ ਕੋਈ।
ਹਾਂ।
ਵੀ ਸਿਆਣੇ ਬੰਦੇ, ਕੋਈ ਗੱਲਬਾਤ ਸੁਣਾ ਦਿਓ ਕੋਈ।" ਕਹਿੰਦਾ, "ਗੱਲਬਾਤ ਕਾਹਦੀ ਸੁਣਾਵਾਂ ਤੈਨੂੰ?" ਕਹਿੰਦਾ, "ਉਹ ਭਾਈ, ਗੱਲ ਸੁਣ ਮੇਰੀ, ਮੇਰੀ ਗੱਲ ਸੁਣਨੀ ਔਖੀ ਆ।" ਕਹਿੰਦਾ, "ਜੀ, ਕਿਉਂ ਔਖੀ ਕਿਉਂ ਆ?"
ਹਾਂ।
ਕਹਿੰਦਾ, "ਮੇਰੀ ਇੱਕ ਗੱਲ ਦਾ 100 ਰੁਪਈਆ ਹੈ।
ਹਾਂ।
ਸੁਣਨੀ ਆ?" ਸੋਚ ਕੇ ਕਹਿੰਦਾ, "ਜੀ, ਸੁਣਾ ਦਿਓ।"
ਅੱਛਾ।
ਕਹਿੰਦਾ, "ਦੇਖ ਲੈ," ਕਹਿੰਦਾ, "ਇੱਕ ਗੱਲ ਦਾ 100 ਰੁਪਈਆ।" ਕਹਿੰਦਾ, "ਕੋਈ ਨਾ ਜੀ।" ਕਹਿੰਦਾ, "ਹੋਤੇ ਦਾ ਪਿਤਾ।" ਕਹਿੰਦਾ, "ਜੀ, ਫੇਰ?" ਬਸ ਕਹਿੰਦਾ, 100 ਰੁਪਈਆ ਕੱਢ ਦੇ। 100 ਫੜ ਲਿਆ ਉਹ ਤੋਂ।
ਅੱਛਾ।
ਕਹਿੰਦਾ, "ਹੋਰ ਸੁਣਨੀ ਆ?" ਫਿਰ ਸੋਚ ਕੇ ਕਹਿੰਦਾ ਵੀ ਸੁਣਾ ਦਿਓ ਜੀ। ਅਣਹੋਤੇ ਕੀ ਮਾਤਾ।
ਅੱਛਾ।
100 ਫੇਰ ਲੈ ਲਿਆ ਉਹਨੇ।
ਹਾਂ।
ਕਹਿੰਦਾ, "ਹੋਰ ਸੁਣਨੀ ਆ?"
ਹਾਂ।
ਉਹਨੇ ਕਿਹਾ ਵੀ ਸੁਣਾ ਦਿਓ ਜੀ, ਕੋਈ ਨਾ। ਹੋਤੇ ਕੀ ਭੈਣ।
ਹਾਂ।
100 ਰੁਪਇਆ ਫੇਰ ਲੈ ਲਿਆ ਉਹਨੇ। ਕਹਿੰਦਾ, "ਹੋਰ ਸੁਣਨੀ ਆ?" ਉਹਨੇ ਕਿਹਾ ਵੀ ਚੱਲ ਸੁਣ ਲੈਂਦੇ ਆ, ਵੀ ਹੁਣ ਆਏ ਤਾਂ ਦੇਖੀ ਜਾ।
ਹਾਂ।
ਕਹਿੰਦਾ, "ਜਾਗਦੇ ਰਹੀਏ, ਚੋਰ ਨਹੀਂ ਜਾਂਦਾ ਕਿਤੇ, ਚੋਰ ਨਹੀਂ ਲਵੇ ਲੱਗਦਾ।" ਕਹਿੰਦਾ, "ਜਾਗਦੇ ਰਹੀਏ ਆਪਾਂ, ਚੋਰ ਨਾ ਢੁੱਕੇ, ਸੁੱਤੇ ਰਹੀਏ, ਜੋ ਨਹੀਂ ਕਹਿੰਦੇ। 100 ਰੁਪਇਆ ਫੇਰ ਫੜ ਲਿਆ। ਜਾਣੀ ਉਹ 400 ਰੁਪਇਆ ਉਹਨੇ ਚਾਰ ਗੱਲਾਂ ਦੱਸ ਕੇ 400 ਰੁਪਇਆ ਬਾਣੀਏ ਨੂੰ ਦਿਆ, ਉਹਨੂੰ ਦੇ ਆਇਆ, ਬੁੱਢੇ ਬਜ਼ੁਰਗ ਨੂੰ। ਚੱਲ ਬਹਿ ਕੇ ਦਮ ਦੁਮ ਲੈ ਕੇ ਬੁੱਢਾ ਵੀ ਚਲਾ ਗਿਆ, ਉਹ ਆਪਣਾ ਫਿਰ ਘਰ ਨੂੰ ਮੁੜ ਆਇਆ।
ਹਾਂ।
ਉਹ ਦੂਏ ਤਾਂ ਅਜੇ ਆਏ ਨਹੀਂ ਸੀਗੇ, ਘਰ ਸਾਝਰੇ ਚਲੇ ਗਿਆ।
ਅੱਛਾ।
ਹਾਂ, ਕਹਿੰਦਾ, "ਭਾਈ ਬੇਟਾ ਆ ਗਿਆ?" ਕਹਿੰਦਾ, "ਹਾਂ ਜੀ, ਆ ਗਿਆ।" "ਕੀ ਲਿਆਇਆ ਵੱਟ ਕੇ?" ਕਹਿੰਦਾ, "ਜੀ ਮੈਂ ਵੱਟ ਕੇ ਤਾਂ ਕੁਛ ਨਹੀਂ ਲਿਆਇਆ, ਮੈਂ ਤਾਂ ਚਾਰ ਗੱਲਾਂ ਸੁਣੀਆਂ ਨੇ ਬੁੜੇ ਤੋਂ।
ਅੱਛਾ।
ਉਹਨੇ ਮੇਰੇ ਤੋਂ 400 ਰੁਪਏ ਲੈ ਲਿਆ ਇੱਕ ਗੱਲ ਦਾ।" ਹਾਂ। ਸਾਲਾ ਗੱਲਾਂ ਦਾ ਹੋਇਆ, ਚੱਕ ਲਈ ਸੋਟੀ ਉਹਨੇ। ਹਾਂ। ਸਾਲਾ 400 ਰੁਪਏ ਬਰਬਾਦ ਕਰਕੇ ਆ ਗਿਆ, ਲੱਗ ਗਿਆ ਗਾਲਾਂ ਕੱਢਣ, ਥੱਪੜ ਪੈਣ, ਸੋਟੀ ਚੱਕ ਲਈ, ਸੋਟੀਆਂ ਮਾਰੀਆਂ ਪੰਜ ਚਾਰ ਉਹਨੇ।
ਹਾਂ।
ਉਧਰੋਂ ਮਾਂ ਆਈ ਅੰਦਰੋਂ ਨੱਠੀ ਨੱਠੀ ਮਾਂ। ਮਾਂ ਨੇ ਆ ਕੇ ਜੱਫੀ ਪਾ ਲਈ ਮੁੰਡੇ ਨੂੰ। ਕਹਿੰਦੀ, "ਨਾ ਪੁੱਤਾ, ਕੋਈ ਨਾ, ਸਮਝ ਜੂ ਆਪੇ, ਹੌਲੀ ਹੌਲੀ ਕਰਨ ਲੱਗ ਜੂਗਾ।" ਹਾਂ। ਕਹਿੰਦਾ, "ਵਾਹ ਬੁੜਿਆ, ਤੇਰੀ," ਕਹਿੰਦਾ, "100 ਰੁਪਏ ਦੀ, ਤੇਰੀ ਲੱਖ ਰੁਪਏ ਦੀ ਗੱਲ ਤੀ," ਕਹਿੰਦਾ। ਹਾਂ। "ਇੱਕ 100 ਰੁਪਏ ਦੀ ਗੱਲ ਨਹੀਂ ਤੀ, ਤੇਰੀ ਲੱਖ ਲੱਖ ਰੁਪਏ ਦੀ ਗੱਲ ਆ ਤੇਰੀ।" ਹਾਂ। ਖੋਤੇ ਦਾ ਪਿਤਾ। ਕਹਿੰਦਾ, "ਜੇ ਇਹਨੂੰ ਮੈਂ ਕੋਈ ਲਿਆ ਕੇ ਦਿੰਦਾ ਅੱਜ, ਮੈਨੂੰ ਇਹੀ ਪਿਆਰ ਕਰਨਾ ਸੀ। ਹੁਣ," ਕਹਿੰਦਾ, "ਡਾਂਗ ਚੱਕ ਕੇ ਪੈ ਗਿਆ," ਕਹਿੰਦਾ, "ਇਹ ਖੋਤੇ ਦਾ ਹੀ ਆ," ਕਹਿੰਦਾ ਇਹ। ਹਾਂ। ਮਾਂ ਆਈ ਨੱਠੀ ਨੱਠੀ, ਅੰਦਰੋਂ ਜੱਫੀ ਪਾ ਲਈ ਆ ਕੇ ਮੁੰਡੇ ਨੂੰ। ਹਾਂ। ਫੇਰ ਵੀ ਕਹਿੰਦਾ, "ਪੁੱਤਾ ਜਾਣ ਦੇ, ਮਾਰਨਾ।" ਚੱਲ, ਇਹ ਜੀ ਉਹ ਨਾਰਾਜ਼ ਹੋ ਗਿਆ ਪੂਰਾ ਉਹਦੇ ਨਾਲ। ਕਹਿੰਦਾ, "ਗੱਲ ਸੁਣ ਲੈ, ਮੈਂ ਨਹੀਂ ਤੈਨੂੰ ਘਰੇ ਰੱਖਣਾ, ਸਾਲਾ ਮੇਰਾ ਇੰਨਾ ਨੁਕਸਾਨ ਕਰਤਾ ਤੈਂ, ਕੱਲ੍ਹ ਨੂੰ ਪਤਾ ਨਹੀਂ ਕੀ ਕਰੇਂਗਾ, ਮੇਰੇ ਘਰ ਚੋਂ ਬਾਹਰ ਜਾ।" ਗੁੱਸਾ ਬਾਹਲਾ ਸੀ ਬਾਣੀਏ ਚ।
ਅੱਛਾ ਜੀ।
ਉਹਨੇ ਬਥੇਰਾ ਕਿਹਾ ਵੀ ਨਾ ਇਹ ਕੰਮ ਨਾ ਕਰ, ਕਹਿੰਦਾ ਨਾ, ਕਹਿੰਦਾ ਮੈਂ ਨਹੀਂ ਰੱਖਣਾ, ਕਹਿੰਦਾ ਚੱਲ ਜਾ ਆਪਣਾ, ਜਦ ਸੁਧਰ ਜੂਗਾ ਫਿਰ ਆ ਜੂਗਾ ਆਪੇ। ਨਿਕਲ ਗਿਆ ਜੀ ਬਾਹਰ, ਕਹਿੰਦਾ ਚੰਗਾ ਤੁਹਾਡੀ ਮਰਜ਼ੀ, ਚਲੇ ਜਾਨਾ। ਤੁਰ ਪਿਆ ਫਿਰ ਬਾਹਰ ਨੂੰ, ਘਰੋਂ ਨਿਕਲ ਗਿਆ ਬਾਹਰ। ਅੱਛਾ। ਫਿਰਦੇ ਫਿਰਦੇ ਉਹਨੇ ਰਾਤ ਕੱਟ ਲਈ। ਫਿਰਦੇ ਫਿਰਦੇ ਰਾਤ ਕੱਟ ਲਈ ਉਹਨੇ ਕਿਤੇ।
ਹਾਂਜੀ।
ਫਿਰ ਚੱਲ ਪਿਆ ਗਾਹਾਂ। ਇਹ ਸੋਚਦਾ ਵੀ ਸਾਲੀ ਭੁੱਖ ਵੀ ਬਹੁਤ ਲੱਗੀ ਹੈ, ਵੀ ਹੁਣ ਕਿੱਥੇ ਜਾਈਏ ਹੁਣ। ਫਿਰ ਕਹਿੰਦਾ ਚਲੋ, ਕਹਿੰਦਾ ਭੈਣ ਕੋਲ ਚੱਲਦੇ ਆਂ।
ਅੱਛਾ ਜੀ।
ਕਹਿੰਦਾ ਭੈਣ ਕੋਲ ਚੱਲਦੇ ਆਂ। ਫਿਰ ਉਹ ਭੈਣ ਦੇ ਸਹੁਰੀਂ ਚਲਿਆ ਗਿਆ।
ਹਾਂ।
ਉਹਦੀ ਭੈਣ ਦੇ ਗਾਹਾਂ ਬਾਹਰ ਬਾਗ ਸੀਗੇ, ਬਾਹਰ ਬਾਹਰ ਬਾਗ ਲਾਏ ਹੋਏ ਸੀਗੇ ਉਹਦੇ ਸਹੁਰਿਆਂ ਦੇ।
ਅੱਛਾ ਜੀ।
ਉਹ ਬਾਗ 'ਚ ਚਲਿਆ ਗਿਆ।
ਹਾਂ।
ਬਾਗ 'ਚ ਜਾ ਕੇ ਬੈਠ ਗਿਆ। ਉੱਥੇ ਮਾਲਣ ਫਿਰਦੀ ਤੀ ਕੰਮ ਕਰਦੀ। ਉਹਨੇ ਫਿਰ ਮਾਲਣ ਨੂੰ ਹਾਕ ਮਾਰ ਲਈ। ਕਹਿੰਦਾ, "ਭਾਈ ਮੇਰਾ ਕੰਮ ਕਰੀਂ।" ਕਹਿੰਦੀ, "ਦੱਸ ਭਾਈ।" "ਤੂੰ ਘਰੇ ਜਾ ਕੇ ਕਹਿ ਦੇ ਵੀ ਤੇਰਾ ਭਾਈ ਆਇਆ, ਬਾਗ 'ਚ ਬੈਠਾ, ਵੀ ਭੁੱਖਾ ਬਹੁਤ ਆ। ਉਹ ਵਿਚਾਰਾ ਬਹੁਤ ਤੰਗ ਆ ਇਸ ਟਾਈਮ, ਵੀ ਉਹਨੂੰ ਕੋਈ ਖਾਣ ਨੂੰ ਦੇ ਕੁਛ।" ਕਹਿੰਦੀ, "ਕੋਈ ਨਾ, ਮੈਂ ਜਾ ਆਉਂਦੀ ਹਾਂ।" ਉਹ ਫਿਰ ਘਰੇ ਚਲੀ ਗਈ। ਉਹ ਘਰੇ ਜਾ ਕੇ ਉਹਦੀਆਂ ਜਠਾਣੀਆਂ ਦਰਾਣੀਆਂ ਫਿਰਦੀ ਤੇ ਪਰੇ, ਤੇ ਉਹ ਕੋਈ ਡੰਗਰ ਸੂਇਆ ਹੋਣਾ, ਉਹਦੀਆਂ ਉਹ ਬੱਕਰੀਆਂ ਨਹੀਂ ਪਾਉਂਦੇ ਹੁੰਦੇ ਆਪਾਂ ਕੁੱਟ ਕੇ ਅੱਗੇ, ਖੁਰਲੀ ਉਖਲੀ 'ਚ, ਉਹ ਬੱਕਰੀਆਂ ਕੁੱਟਦੀ ਸੀ ਉਹ ਮੋਹਲੇ ਨਾਲ। ਫਿਰ ਉਹਨੂੰ ਕਹਿਣ ਲੱਗੀ ਹੌਲੀ ਜਿਹੀ, ਕਹਿੰਦੀ, "ਭਾਈ, ਤੇਰਾ ਭਾਈ ਆਇਆ ਬਾਹਰ ਬਾਗ 'ਚ ਬੈਠਾ, ਭੁੱਖਾ ਬਹੁਤ ਆ ਉਹ ਤਾਂ ਵਿਚਾਰਾ ਬਹੁਤ, ਕੱਪੜੇ ਕੁੱਪੜੇ ਸਾਰੇ ਉਹਦੇ ਇਹੋ ਜਿਹੇ ਹੋਏ ਪਏ ਨੇ, ਭੁੱਖਾ ਬਹੁਤ ਆ, ਉਹਨੂੰ ਕੋਈ ਖਾਣ ਨੂੰ ਦੇ ਦੇ ਉਹਨੂੰ।"
ਅੱਛਾ।
ਉਹ ਸੋਚਦੀ ਆ ਵੀ ਮੇਰਾ ਭਾਈ ਆ ਗਿਆ, ਵੀ ਇਹ ਹਾਲਤ 'ਚ ਆ, ਕਹਿੰਦੀ, ਐਂ ਗੱਲ ਸੁਣ ਲਾ ਵੀ ਤੂੰ ਖਾਣ ਨੂੰ ਲੈ ਜਾ, ਪਰ ਆਹ ਮੇਰੀਆਂ ਦਰਾਣੀਆਂ ਜਠਾਣੀਆਂ ਨੂੰ ਨਾ ਦੱਸੀਂ ਵੀ ਇਹਦਾ ਭਾਈ ਆਇਆ ਬਾਹਰ। ਕਹਿੰਦੀ, ਇਹ ਫਿਰ ਮੈਨੂੰ ਮਖੌਲ ਕਰਨਗੇ, ਤੇਰਾ ਭਾਈ ਇਹ ਹਾਲ 'ਚ ਫਿਰਦਾ, ਤੇਰਾ ਇਹੋ ਜਿਹਾ ਭਾਈ ਇਹੋ ਜਿਹਾ, ਇਹਨਾਂ ਨੂੰ ਨਾ ਦੱਸੀਂ। ਕਹਿੰਦੀ, ਕੋਈ ਨਹੀਂ। ਉਹਨੇ ਫਿਰ ਕਹਿੰਦੀ, ਹੁਣ ਮੈਂ ਕੀ ਦੇਵਾਂ ਤੈਨੂੰ, ਆਪਣੇ ਜਾਂ ਸੋਚਦੀ ਆ ਵੀ ਕੀ ਦੇਵਾਂ। ਉਹਨੇ ਫਿਰ ਉਹ ਜਿਹੜੀ ਉਬਾਲੇ ਹੋਏ ਛੋਲੇ ਸੀਗੇ, ਉਹੀ ਡੱਬਾ ਭਰ ਲਿਆ, ਉਹਦੇ ਵਿੱਚ ਨੂਣ ਭੁੱਕ ਕੇ ਹਿਲਾ ਕੇ ਡੱਬੇ 'ਚ ਪਾ ਕੇ ਦੇ ਦਿੱਤੇ। ਕਹਿੰਦੀ, ਆਹ ਵੀਰ ਨੂੰ ਮੇਰੇ ਨੂੰ ਦੇ ਦੀਂ, ਵੀਰ ਨੂੰ ਕਹਿ ਦੀਂ ਵੀ ਇਹ ਖਾ ਕੇ ਚਲਿਆ ਜਾਵੇ ਇੱਥੋਂ, ਵੀ ਰਹੇ ਨਾ ਇੱਥੇ, ਵੀ ਮੇਰੀ ਬਹੁਤ ਹਰਖ ਹੋ ਜਾਣੀ ਹੈ ਜੇ ਇਹਨਾਂ ਨੂੰ ਪਤਾ ਲੱਗ ਵੀ ਤੇਰਾ ਇਹਦਾ ਭਾਈ ਆਹ ਹਾਲ 'ਚ ਫਿਰਦਾ। ਚਲੋ ਡੱਬਾ ਲੈ ਗਈ। ਉਹਨੇ ਭਾਈ ਡੱਬਾ ਦੇ ਦਿੱਤਾ, ਕਹਿੰਦਾ, ਭਾਈ ਤੇਰੀ ਭੈਣ ਨੇ ਡੱਬਾ ਦਿੱਤਾ ਵੀ ਆਹ ਖਾ ਕੇ ਚਲਿਆ ਜਾਈਂ, ਵੀ ਇੱਥੇ ਰਹੀਂ ਨਾ, ਫੇਰ ਆ ਜਾਈਂ ਕਿਤੇ। ਕਹਿੰਦਾ, ਕੋਈ ਨਾ। ਉਹ ਦੇ ਕੇ ਚਲੀ ਗਈ। ਉਹਨੇ ਫਿਰ ਡੱਬਾ ਜਦ ਖੋਲ੍ਹਿਆ, ਉਹਦੇ ਵਿੱਚ ਛੋਲੇ, ਬੱਕਲੀਆਂ। ਉਹਨੇ ਫਿਰ ਡੱਬਾ ਬੰਦ ਕਰ ਲਿਆ ਆਪਣੇ। ਡੱਬਾ ਬੰਦ ਕਰਕੇ ਉਹਨੇ ਫਿਰ ਉੱਥੇ ਦਰਖਤ ਤੇ ਕੋਈ, ਦਰਖਤ ਦੇ ਥੱਲੇ ਟੋਆ ਪੱਟ ਕੇ ਉਹ ਡੱਬਾ ਉਹਦੇ ਵਿੱਚ ਦੱਬਤਾ, ਉੱਪਰ ਮਿੱਟੀ ਪਾ ਦਿੱਤੀ ਉਹਦੇ। ਉੱਥੋਂ ਚੱਲ ਪਿਆ ਗਾਹਾਂ ਚ, ਤੁਰ ਪਿਆ ਗਾਹਾਂ। ਹੁਣ ਚਲਿਆ ਜਾਂਦਾ ਗਾਹਾਂ, ਚਲੋ ਚੱਲ, ਗਾਹਾਂ ਕੋਈ ਸ਼ਹਿਰ ਆ ਗਿਆ। ਉਹ ਸ਼ਹਿਰ ਦੇ ਵਿੱਚ ਹੀ ਲੰਘਿਆ ਜਾਂਦਾ। ਕੋਈ ਰਾਜਾ ਸੀ, ਉਹਦੇ ਰਾਜ ਦਾ ਸ਼ਹਿਰ ਸੀ ਕੋਈ, ਰਾਜ ਸੀ ਰਾਜੇ ਦਾ, ਲੰਘਿਆ ਜਾਂਦਾ ਸੀ। ਗਾਹਾਂ ਇੱਕ ਬੁੜ੍ਹੀ, ਉਹਦੀ ਕੜਾਹੀ ਚਾੜ੍ਹੀ ਹੋਈ ਆ ਭੱਠੀ ਤੇ, ਤੇਲ ਪਾਇਆ ਵਿੱਚ, ਗੁਲਗੁਲੇ ਪਕਾਉਣ ਲੱਗੀ ਹੋਈ ਆ ਉਹ।
ਅੱਛਾ।
ਗੁਲਗੁਲੇ ਪਕਾਉਂਦੀ ਆ ਤੇ ਵਿੱਚੇ ਰੋਣ ਲੱਗ ਜਾਂਦੀ ਆ। ਰੋਂਦੀ ਰੋਂਦੀ ਉਹ ਆਉਂਦਾ ਸੀ, ਉਹਨੇ ਨਿਗਾਹ ਦੇਖ ਲਈ ਬੁੜ੍ਹੀ ਵੀ ਗੁਲਗੁਲੇ ਬਣਾਉਂਦੀ ਆ ਬੁੜ੍ਹੀ। ਤੇ ਉਹ ਖੜ੍ਹ ਗਿਆ, ਦੇਖਣ ਲੱਗ ਗਿਆ ਵੀ ਚੱਲ ਇੱਥੇ ਮਿਲ ਜੂ ਖਾਣ ਨੂੰ ਕੁਛ। ਗੁਲਗੁਲੇ ਬਣਾਉਂਦੀ ਹੁੰਦੀ, ਫਿਰ ਰੋਣ ਲੱਗ ਜਵੇ ਉਹ, ਫਿਰ ਵਿੱਚ ਹੱਸਣ ਲੱਗ ਜਾਇਆ ਕਰੇ ਵਿੱਚ, ਫਿਰ ਗੀਤ ਵੀ ਗਾਉਣ ਲੱਗ ਜਾਇਆ ਕਰੇ ਵਿੱਚ। ਉਹ ਸੋਚਦਾ ਵੀ ਇਹ ਨਾਲੇ ਗੀਤ ਗਾਉਣ ਲੱਗ ਜਾਂਦੀ ਆ, ਨਾਲੇ ਹੱਸਦੀ ਆ, ਵਿੱਚ ਰੋਣ ਵੀ ਲੱਗ ਜਾਂਦੀ ਆ, ਇਹ ਕੀ ਗੱਲ ਇਹਨੂੰ? ਚਲੋ ਉਹਦੇ ਕੋਲ ਆ ਗਿਆ। ਕਹਿੰਦਾ, ਮਾਈ ਮੈਂ ਤੈਨੂੰ ਗੱਲ ਪੁੱਛਣੀ ਆ। ਕਹਿੰਦੀ, ਦੱਸ ਭਾਈ। ਕਹਿੰਦਾ, ਮਾਈ ਤੂੰ ਗੁਲਗੁਲੇ ਪਕਾਉਣ ਲੱਗੀ ਆ? ਕਹਿੰਦੀ, ਹਾਂ ਭਾਈ ਗੁਲਗੁਲੇ ਪਕਾਉਣੀ ਆ। ਤੂੰ ਨਾਲੇ ਰੋਣ ਲੱਗ ਜਾਣੀ ਆ ਵਿੱਚ, ਫਿਰ ਹੱਸਣ ਵੀ ਲੱਗ ਜਾਣੀ ਆ, ਫਿਰ ਗੀਤ ਵੀ ਗਾਉਣ ਆ ਵਿੱਚ।
ਹਾਂ।
ਕਹਿੰਦੀ, ਚੱਲ ਤੈਂ ਕਿਹੜਾ ਮੇਰਾ ਦੁੱਖ ਨਿਵਾਰ ਦੇਣਾ। ਕਹਿੰਦੀ, ਨਹੀਂ, ਖਬਰਾਂ ਕੋਈ ਦੁੱਖ ਨਿਵਾਰਨ ਨਾਲ ਕਰੇ ਤਾਂ ਮੈਂ ਤੇਰੀ ਕੋਈ ਮਦਦ ਕੀ, ਮੈਨੂੰ ਦੱਸ ਤਾਂ ਸਹੀ ਗੱਲ ਕੀ ਆ। ਕਹਿੰਦੀ, ਗੱਲ ਇੱਕਣ ਆ, ਇੱਥੇ ਜਿਹੜਾ ਰਾਜਾ ਇੱਥੇ ਦਾ, ਉਹਦੀ ਰਾਜੇ ਦੀ ਕੁੜੀ ਆ ਇੱਕ।
ਹਾਂਜੀ।
ਉਹ ਕੁੜੀ ਰਹਿੰਦੀ ਆ ਬਿਮਾਰ।
ਅੱਛਾ।
ਉਹਦੇ ਵਿੱਚ ਦਿਓ ਦਾ ਵਾਸ ਆ। ਹਾਂ। ਕੁੜੀ 'ਚ। ਉਹ ਦਿਓ ਜਦ ਰਾਤ ਨੂੰ ਆਉਂਦਾ, ਨਿਕਲਦਾ ਸੀ ਉਹਦੇ ਅੰਦਰੋਂ ਸਰੀਰ 'ਚੋਂ, ਉਹ ਬਹੁਤ ਨੁਕਸਾਨ ਕਰਦਾ ਸੀ। ਅੱਛਾ। ਬਹੁਤ ਨੁਕਸਾਨ ਕਰਦਾ ਸੀ। ਰੋਜ਼ ਰਾਜੇ ਨੂੰ ਤੰਗ ਕਰਦੇ ਲੋਕ, ਸਾਡਾ ਆਹ ਨੁਕਸਾਨ ਹੋ ਗਿਆ, ਸਾਡਾ ਆਹ ਹੋ ਗਿਆ, ਆਹ ਹੋ ਗਿਆ। ਉਹਦਾ ਬਥੇਰਾ ਇਲਾਜ ਕਰਾਇਆ, ਉਹਦਾ ਇਲਾਜ ਨਹੀਂ ਹੋਇਆ। ਹਾਂ। ਫਿਰ ਉਹਨਾਂ ਨੇ ਕੋਈ ਬਾਹਮਣ ਸੱਦਿਆ ਕੋਈ ਚੰਗਾ ਰਾਜੇ ਨੇ। ਫਿਰ ਉਹਨੂੰ ਗੱਲਬਾਤ ਦੱਸੀ ਵੀ ਇਹਦੇ ਵਿੱਚ ਦਿਓ ਦਾ ਵਾਸ ਆ, ਵੀ ਇਹਦਾ ਕੋਈ ਇਲਾਜ ਕਰ ਦੇ ਸਾਡਾ। ਫਿਰ ਉਹਨੇ ਦੇਖਿਆ ਹੋਣਾ ਸਿਆਣੇ ਨੇ ਵੀ ਇਹਦਾ ਇਲਾਜ ਹੋਰ ਕੋਈ ਨਹੀਂ ਹੋਣਾ, ਇਹਦਾ ਮੈਂ ਬੰਨ੍ਹਣ ਕਰ ਦਿੰਦਾ।
ਬੰਨ੍ਹਣ ਕਰ ਦੇਣਾ ਵੀ ਇਹਨੂੰ ਬੰਨ੍ਹਵੀਂ ਚੀਜ਼ ਰੋਜ਼ ਦੇਣੀ ਐ ਇਹਨੂੰ।
ਅੱਛਾ ਜੀ।
ਥੋੜਾ ਨੁਕਸਾਨ ਨਹੀਂ ਕਰੂਗਾ ਇਹ।
ਹਾਂ।
ਕਹਿੰਦੀ ਉਹ ਹੁਣ ਰੋਜ਼ ਉਹਨੂੰ ਨਾ ਤਾਂ ਇੱਕ ਗੁਲਗੁਲਿਆਂ ਦਾ ਟੋਕਰੀ ਜਾਂਦੀ ਐ, ਗੁਲਗੁਲਿਆਂ ਦੀ ਟੋਕਰੀ ਜਾਂਦੀ ਐ ਬਣੀ ਹੋਈ। ਇੱਕ ਬੱਕਰਾ ਜਾਂਦਾ ਉਹਨੂੰ ਰੋਜ਼, ਇੱਕ ਬੰਦਾ ਰੋਜ਼ ਜਾਂਦਾ, ਇੱਕ ਸ਼ਰਾਬ ਦੀ ਮੱਟੀ ਜਾਂਦੀ ਆ ਉਹਨੂੰ, ਸ਼ਰਾਬ। ਇਹ ਚਾਰ ਚੀਜ਼ਾਂ ਉਹਨੂੰ ਰੋਜ਼ ਦੀਆਂ ਉੱਥੇ ਦਿੰਦੇ ਨੇ, ਰਾਤ ਨੂੰ ਲਿਜਾ ਕੇ ਰੱਖਦੇ ਨੇ। ਉਹ ਫਿਰ ਰਾਤ ਨੂੰ ਆਪਣੀ ਖਾ ਕੇ ਉਹ ਖਾਂਦਾ ਰੋਜ਼, ਉਹਦੀ ਇਹ ਬੰਨ੍ਹਿਆ ਹੋਇਆ ਰਾਸ਼ਨ ਉਹਦਾ। ਹੁਣ ਆਹ ਕੱਲ੍ਹ ਤੇ ਅਗਲੇ ਦਿਨ ਮੇਰੇ ਮੁੰਡੇ ਦੀ ਵਾਰੀ ਐ।
ਅੱਛਾ।
ਕਹਿੰਦਾ ਅੱਛਾ। ਹੁਣ ਮੁੰਡੇ ਦਾ ਉੱਧਰ ਵਿਆਹ ਧਰਿਆ ਹੋਇਆ ਕਹਿੰਦੀ, ਉਹਦਾ ਦੂਏ ਦਿਨ ਵਿਆਹ ਵੀ ਆ ਮੁੰਡੇ ਦਾ। ਗੀਤ ਤਾਂ ਮੈਂ ਤਾਂ ਗਾਉਂਦੀ ਆ, ਮੇਰੇ ਮੁੰਡੇ ਦਾ ਵਿਆਹ, ਰੋਨੀ ਮੈਂ ਤਾਂ ਵੀ ਉਹ ਮੁੰਡੇ ਨੇ ਮਰ ਜਾਣਾ। ਕਹਿੰਦਾ ਅੱਛਾ। ਕਹਿੰਦਾ ਉਹਨੇ ਸੋਚਣ ਲੱਗੇ, ਫਿਰ ਬੜਾ ਕੰਮ ਹੈ ਇਹ। ਉਹਨੇ ਸੋਚਿਆ ਵੀ ਚੱਲ ਮਰੇ ਤਾਂ ਹੋਏ ਹੀ ਆ, ਚੱਲ ਖਬਰਾਂ ਬੁੱਢੇ ਦਾ, ਇਹਦੇ ਕੋਈ ਕੰਮ ਆਪਾਂ ਕਰ ਦਿੰਦੇ ਹਾਂ, ਦੇਖੀ ਜਾਊ ਜਿਵੇਂ ਹੋਊ। ਕਹਿੰਦਾ ਕੋਈ ਨਾ, ਤੂੰ ਰੋ ਨਾ, ਗੀਤ ਗਾ, ਚੁੱਪ ਕਰਕੇ ਗੁਲਗੁਲੇ ਬਣਾ, ਤੇਰੇ ਮੁੰਡੇ ਦੀ ਵਾਰੀ ਮੈਂ ਹੀ ਜਾਊਂਗਾ। ਕਹਿੰਦਾ ਚੱਲ ਕੋਈ ਨਹੀਂ, ਮਰਨਾ ਇੱਕਣ ਮਰ ਜਾਈਂ, ਕਹਿੰਦਾ ਜਾਈਂ।
ਆਹੋ।
ਕਹਿੰਦੀ ਨਹੀਂ ਭਾਈ, ਕਿਹੜਾ ਮਰਦਾ ਹੁੰਦਾ? ਕਹਿੰਦਾ ਨਹੀਂ, ਮੈਂ ਮਰੂੰਗਾ। ਚੱਲ ਉਹਨੂੰ ਭਾਈ ਘਰੇ ਲੈ ਗਈ, ਰੋਟੀ ਪਾਣੀ ਖਵਾਇਆ, ਚਾਹ ਪਾਣੀ ਪਿਆਇਆ ਉਹਨੂੰ, ਉੱਥੇ ਰਿਹਾ। ਦੂਜੇ ਦਿਨ ਫੇਰ ਰਿਹਾ ਉਹਦੇ ਕੋਲੇ।
ਹਾਂਜੀ।
ਤੇ ਤੀਏ ਦਿਨ ਉਹਦੀ ਵਾਰੀ ਸੀਗੀ ਮੁੰਡੇ ਦੀ, ਤੇ ਸਿਪਾਹੀ ਆ ਗਿਆ ਆਥਣੇ।
ਹਾਂਜੀ।
ਕਹਿੰਦੀ ਭਾਈ ਅੱਜ ਵਾਰੀ ਆ ਮੁੰਡੇ ਦੀ। ਕਹਿੰਦਾ ਕੋਈ ਨਹੀਂ। ਕਹਿੰਦਾ ਆਹ ਸ਼ਰਾਬ ਦੀ, ਆਹ ਸ਼ਰਾਬ ਆ? ਕਹਿੰਦੀ ਮੱਟੀ। ਕਹਿੰਦਾ ਹਾਂ, ਸ਼ਰਾਬ ਦੀ। ਇਹ ਸ਼ਰਾਬ ਨੂੰ ਤੁਸੀਂ ਆਪਣੇ ਵਿਆਹ 'ਚ ਵਰਤ ਲਿਓ। ਕਹਿੰਦਾ ਮੁੰਡਾ, ਕਹਿੰਦਾ ਉੱਥੇ ਨਾ ਡੰਗਰਾਂ ਦਾ ਪਿਸ਼ਾਬ ਇਕੱਠਾ ਕਰਦਾ, ਉਹ ਭਰਦਾ ਇਹਦੀ ਵੱਟੀ ਜਾ ਕੇ। ਆਹ ਗੁਲਗੁਲੇ ਖਾਓ ਆਪਣੇ ਘਰੇ।
ਹਾਂ।
ਆਰਾਮ ਨਾਲ ਖਾਓ ਖਰੇ ਸਾਰੇ। ਉੱਥੇ ਊਂਠਾਂ ਦੇ ਲੇਡੇ ਇਕੱਠੇ ਕਰਕੇ ਲਿਆ।
ਅੱਛਾ।
ਉਹ ਲੇਡੇ ਇਕੱਠੇ ਕਰਾ ਲਏ। ਇੱਕ ਬੱਕਰਾ ਬੰਨ੍ਹਿਆ ਅੰਦਰ, ਕਹਿੰਦੀ ਆਹ ਬੱਕਰਾ ਵੀ ਜਾਣਾ। ਕਹਿੰਦਾ ਬੱਕਰੇ ਨੂੰ ਆਪਣੇ ਵਿਆਹ ਦੇ ਵਿੱਚ ਵਰਤ ਲਿਓ। ਇੱਕ ਕੁੱਤਾ ਲਿਆ ਫੜ ਕੇ ਵਿਸਾਊ ਜਿਹਾ। ਕਹਿੰਦੀ ਹੈ? ਕਹਿੰਦਾ ਹਾਂ, ਬਸ ਜਿਹੜਾ ਮੈਂ ਕੰਮ ਕਹਿੰਦਾ ਉਹ ਕਰ। ਭਾਈ ਕੁੱਤਾ ਮੰਗਾ ਕੇ ਬੰਨ੍ਹ ਲਿਆ ਸੰਗਲੀ ਨਾਲ। ਮੱਟੀ ਉਹਨਾਂ ਨੇ ਉਹ ਸ਼ਰਾਬ ਪਿਸ਼ਾਬ ਦੀ ਇਕੱਠੀ ਕਰ ਲਈ ਡੰਗਰਾਂ ਦੀ, ਮੱਟੀ ਭਰ ਕੇ ਰੱਖ ਲਈ।
ਅੱਛਾ।
ਗੁਲਗੁਲਿਆਂ ਥਾਂ ਲੇਡੇ ਲਿਆਂਦੇ, ਉਹ ਟੋਕਰੀ ਭਾਰੀ ਲੇਡਿਆਂ ਦੀ, ਕੱਪੜਾ ਦੇ ਲਿਆ ਉੱਪਰ। ਚੱਲ ਭਾਈ ਆਥਣੇ ਫਿਰ ਆ ਗਏ ਸਿਪਾਹੀ। ਕਹਿੰਦਾ ਮਾਈ ਭੇਜ ਆਪਣੇ ਮੁੰਡੇ ਨੂੰ। ਫਿਰ ਉਹ ਅੰਦਰ ਜਾ ਕੇ ਕਹਿੰਦੀ ਭਾਈ ਆ ਗਏ ਹੋ। ਕਹਿੰਦਾ ਕੋਈ ਨਾ, ਮੈਂ ਜਾਨਾ ਫਿਰ। ਕਹਿੰਦਾ ਚੱਕੋ ਵੀ ਸਮਾਨ ਆ, ਲੈ ਚੱਲੋ। ਟੋਕਰੀ ਚਕਾਤੀ, ਆ ਮੱਟੀ ਚ ਸ਼ਰਾਬ ਦੀ ਇਹ ਚੱਕ ਲਓ, ਆਹ ਚੱਕੋ। ਕਹਿੰਦਾ ਕੁੱਤੇ ਨੂੰ ਫੜੋ। ਕਹਿੰਦਾ। ਹਾਂ। ਕਹਿੰਦਾ ਵੀ ਉਹ ਤਾਂ ਬੱਕਰਾ ਜਾਂਦਾ ਹੁੰਦਾ, ਇਹ ਕੁੱਤਾ। ਕਹਿੰਦਾ ਤੁਸੀਂ ਕੀ ਲੈਣਾ ਬੱਕਰੇ ਤੋਂ, ਇਹਨੂੰ ਲੈ ਕੇ ਚੱਲੋ। ਕਹਿੰਦਾ ਚਲ ਉਹ ਫੜ ਕੇ ਲੈ ਗਏ ਜੀ, ਮੁੰਡੇ ਨੂੰ ਲੈ ਗਏ ਨਾਲ। ਹੁਣ ਉਹਦੇ ਮਹਿਲਾਂ ਚਲੇ ਗਏ ਤਾਂ ਉਹ ਚੁਬਾਰੇ 'ਚ ਪਈ ਤੀ ਕੁੜੀ ਉੱਪਰ, ਉੱਪਰ ਰਹਿੰਦੀ ਸੀ, ਚੁਬਾਰੇ 'ਤੇ ਪਈ ਰਹਿੰਦੀ ਸੀ ਉੱਥੇ ਹੀ।
ਅੱਛਾ ਜੀ।
ਫਿਰ ਚੁਬਾਰੇ ਚੜ੍ਹ ਕੇ ਉਹ ਸਿਪਾਹੀਆਂ ਨੇ ਅੰਦਰ ਸਮਾਨ ਰੱਖਤਾ ਜਿੱਥੇ ਅੱਗੇ ਰੱਖਦੇ ਸੀਗੇ, ਉਹ ਆਪਣੇ ਕੋਲ ਸਮਾਨ ਰੱਖਤਾ ਸਾਰਾ। ਤੇ ਮੁੰਡੇ ਨੂੰ ਕਹਿੰਦਾ ਭਾਈ ਤੂੰ ਇੱਥੇ ਬਹਿ ਜਾ ਉਰੇ। ਚੱਲ ਉਹ ਆਪਣਾ ਸਮਾਨ ਰੱਖ ਕੇ ਇਹਨੂੰ ਬਿਠਾ ਕੇ ਚਲੇ ਗਏ।
ਅੱਛਾ ਜੀ।
ਸਿਪਾਹੀ ਚਲੇ ਗਏ।
ਫੇਰ ਰਾਤ ਪੈ ਗਈ, ਦੇਖ ਲਾ ਹਨੇਰਾ ਹੋਣ ਲੱਗ ਗਿਆ, ਰਾਤ ਪੈ ਗਈ। ਉੱਥੇ ਉਹਦੇ ਕੋਲ ਇੱਕ ਬਾਂਦੀ ਬੈਠੀ ਸੀਗੀ ਕੁੜੀ ਕੋਲ।
ਹਾਂਜੀ।
ਬਾਂਦੀ ਛੱਡੀ ਉਹਦੇ ਕੋਲ ਉਹਦੇ।
ਹਾਂ।
ਪਾਣੀ ਧਾਣੀ ਦੇਣ ਨੂੰ ਮੈਂ। ਫੇਰ ਉਹਦਾ ਟਾਈਮ ਹੋ ਗਿਆ ਜਾਣ ਦਾ, ਬਾਂਦੀ ਦਾ। ਜਦੋਂ ਜਾਣ ਲੱਗੀ, ਭਾਈ ਕਹਿੰਦਾ, ਤੂੰ ਜਾਨੀ ਆ? ਕਹਿੰਦੀ, ਬਸ ਭਾਈ ਮੇਰਾ ਟਾਈਮ ਹੋ ਗਿਆ, ਹੁਣ ਤੂੰ ਆਪਣਾ ਇੱਥੇ ਬੈਠ ਆਰਾਮ ਨਾਲ। ਕਹਿੰਦਾ, ਮੈਨੂੰ ਦੱਸ ਤਾਂ ਸਹੀ ਵੀ ਇੱਥੇ ਕੀ ਹੁੰਦਾ ਹੁੰਦਾ, ਕੀ ਗੱਲਬਾਤ ਹੈ ਇੱਥੇ?
ਹਾਂ।
ਕਹਿੰਦੀ, ਭਾਈ ਗੱਲ ਸੁਣ, ਜਦ ਰਾਤ ਦੇ 12 ਵੱਜਣੇ ਨੇ, ਹਵਾ ਚੱਲੂਗੀ, ਕਣੀਆਂ ਜਿਹੀਆਂ ਪੈਣਗੀਆਂ ਮਾੜੀਆਂ ਮਾੜੀਆਂ।
ਹਾਂ। ਹਾਂ।
ਫੇਰ ਇਹ ਕੁੜੀ ਐਂ ਹਿੱਲੂਗੀ ਇਹ।
ਹਾਂ।
ਪਲੰਗ ਤੇ ਪਈ ਪਈ ਹਿੱਲੂਗੀ।
ਹਾਂ।
ਫੇਰ ਇਹਦੇ ਮੂੰਹ ਚੋਂ ਸਪੋਲੀਆ ਨਿਕਲੂਗਾ।
ਅੱਛਾ।
ਸਪੋਲੀਆ ਨਿਕਲ ਕੇ ਬਾਹਰ, ਫੇਰ ਉਹ ਦੇਹ ਪਲਟਾ ਲੈਂਦਾ ਆਪਣੀ।
ਹਾਂ।
ਦੇਹ ਪਲਟਾ ਕੇ ਫੇਰ ਆਹ ਸਮਾਨ ਖਾਂਦਾ ਸਾਰਾ।
ਅੱਛਾ।
ਨਾਲੇ ਬੰਦੇ ਨੂੰ ਖਾ ਜਾਂਦਾ ਉਹ ਜਿਹੜਾ ਬੈਠਾ ਹੁੰਦਾ।
ਅੱਛਾ।
ਹਾਂ, ਕਰਕੇ ਗੇੜੇ ਗੂੜਾ ਦੇ ਕੇ ਇਹਦੇ ਮੂੰਹ 'ਚ ਫੇਰ ਜਾ ਵੜਦਾ ਉਹ ਸੱਪ ਬਣ ਕੇ, ਸਪੋਲੀਆ ਬਣ ਕੇ।
ਹਾਂ।
ਕਹਿੰਦਾ, ਅੱਛਾ। ਕਹਿੰਦੀ, ਭਾਈ ਮੇਰਾ ਟਾਈਮ ਹੋ ਗਿਆ, ਮੈਂ ਜਾਂਦੀ ਹਾਂ। ਚਲੀ ਗਈ। ਬਾਹਰ ਦਾ ਕੁੰਡਾ ਲਾ ਤਾ ਉਹਨੇ, ਜਾ ਕੇ ਬਾਹਰ ਨਿਕਲ ਕੇ ਚਲੀ ਗਈ ਆਪਣੇ ਘਰ ਨੂੰ।
ਅੱਛਾ।
ਹੁਣ ਉਹ ਬੈਠਾ, ਕੁੜੀ ਪਈ ਆ, ਕੁੜੀ ਨੂੰ ਕੋਈ ਪਤਾ ਸ਼ਤਾ ਨਹੀਂ, ਉਹ ਆਰਾਮ ਨਾਲ ਪਈ ਆ, ਬੇਹੋਸ਼ ਜਿਹੀ ਹੋਈ ਆ। ਫੇਰ ਰਾਤ ਦੇ 12 ਵਜੇ।
ਹਾਂ।
ਹਵਾ ਵੀ ਲੱਗ ਗਈ ਮਾੜੀ ਮੋਟੀ ਚੱਲੀ, ਹਨੇਰੀ, ਕਣੀਆਂ ਪੈਣ ਲੱਗ ਗਈਆਂ। ਫੇਰ ਉਹ ਕੁੜੀ ਹਿੱਲੀ। ਹਿੱਲੀ ਜਾਂ ਫੇਰ ਉਹਦੇ ਮੂੰਹ ਚੋਂ ਸਪੋਲੀਆ ਨਿਕਲਿਆ ਸੁਨਹਿਰੀ ਰੰਗ ਦਾ।
ਅੱਛਾ।
ਉਹ ਦੇ ਕੇ ਆਲੇ ਦੁਆਲੇ ਗੇੜਾ ਜਿਹਾ, ਉਹਦੇ ਮੂੰਹ 'ਚ ਫੇਰ ਜਾ ਵੜਿਆ। ਕਹਿੰਦਾ, ਇਹ ਸੋੜੀਆ ਤਾਂ ਫੇਰ ਵਿੱਚ ਜਾ ਵੜਿਆ, ਕਹਿੰਦਾ ਇਹ।
ਹਾਂ।
ਕਹਿੰਦਾ, ਕੋਈ ਨਾ, ਅੱਜ ਤਾਂ ਇਹਨੇ ਸਵਾਦ ਵੀ ਖਾਣਾ। ਕਹਿੰਦਾ, ਆਊਗਾ ਹੀ ਫੇਰ ਐਂ ਤਾਂ ਬਾਹਰ। ਉਹ ਫੇਰ ਬਾਹਰ ਨਿਕਲਿਆ ਸਪੋਲੀਆ। ਬਾਹਰ ਨਿਕਲ ਕੇ ਆ ਕੇ ਉਹਨੇ ਆਪਣੀ ਦੇਹ ਪਲਟਾ ਲਈ ਫੇਰ।
ਹਾਂ।
ਦੇਹ ਪਲਟਾਈ ਹੋਈ, ਫੇਰ ਉਹ ਸ਼ਰਾਬ ਦੀ ਮੱਟੀ ਚੱਕ ਲਈ ਉਹਨੇ।
ਹਾਂ।
ਵੀ ਸ਼ਰਾਬ ਪੀਂਦੇ ਆ। ਜਦ ਸ਼ਰਾਬ ਨੂੰ ਮੂੰਹ ਲਾਇਆ, ਬਕ ਬਕੀ ਉਹ।
ਹਾਂ।
ਚੱਕ ਕੇ ਵਗਾ ਕੇ ਮਾਰੀ, ਗੁੱਸੇ 'ਚ ਆ ਗਿਆ। ਸਾਰਿਆਂ ਤੱਕ ਕਹਿੰਦਾ, ਧੋਖਾ ਕਰਤਾ ਸਾਲੇ ਨੇ ਅੱਜ। ਫੇਰ ਉਹ ਗੁਲਗੁਲੇ ਖਾਣ ਲੱਗਿਆ। ਉਹ ਲੇਡੇ ਫਿੱਕੇ ਫਿੱਕੇ ਜਿਹੇ, ਚੱਕ ਕੇ ਮਾਰੇ ਵਗਾ ਕੇ, ਗੁੱਸੇ 'ਚ ਹੋ ਗਿਆ ਪੂਰੇ।
ਅੱਛਾ।
ਫੇਰ ਉਹ ਬੱਕਰੇ ਕਨੀ ਨੂੰ ਆਇਆ, ਬੱਕਰਾ ਖਾਣ ਨੂੰ। ਜਾਂ ਕੁੱਤੇ ਨੂੰ ਮਾਰੀ ਉਹਨੇ, ਕੁੱਤੇ ਨੇ ਝੰਗਿਆੜਾਂ ਮਾਰੀਆਂ, ਕਹਿੰਦਾ ਸਾਲੇ ਨੇ ਠੱਗੀ ਕਰਤੀ। ਜਦੋਂ ਕੁੱਤੇ ਨੂੰ ਫੜ ਕੇ, ਕੁੱਤੇ ਨੇ ਝੰਗਿਆੜਾਂ ਮਾਰੀਆਂ, ਫੇਰ ਉੱਥੇ ਕਿਰਪਾਨ ਲਟਕਦੀ ਸੀ। ਕੰਧ ਤੇ ਕਿਰਪਾਨ ਲਟਕਦੀ ਸੀ।
ਹਾਂ।
ਫੇਰ ਉਹਨੇ ਸੋਚਿਆ ਵੀ ਕਿਰਪਾਨ ਉਹ ਵੀ ਜਦੇ ਉੱਠੇਗਾ ਜਦ ਤੈਨੂੰ, ਤੇਰੇ ਕਨੀ ਨੂੰ ਆ ਜਾਊਗਾ। ਉਹਨੇ ਫੇਰ ਕਿਰਪਾਨ ਚੱਕ ਲਈ ਉਹ ਮੁੰਡੇ ਨੇ ਉੱਠ ਕੇ।
ਅੱਛਾ।
ਜਦੋਂ ਕੁੱਤੇ ਨੂੰ ਪਾਇਆ, ਕੁੱਤੇ ਨੇ ਝੰਗਿਆੜਾਂ ਮਾਰੀਆਂ, ਫੇਰ ਕੁੱਤੇ ਤੋਂ ਪਿੱਛੇ ਹਟ ਗਿਆ। ਬਸ ਫੇਰ ਉਹ ਕਿਰਪਾਨ ਲੈ ਕੇ ਉਹਨੂੰ ਵੱਢਣ ਲੱਗ ਗਿਆ।
ਹਾਂ।
ਦਿਓ ਨੂੰ ਵੱਢਤਾ ਉਹਨੇ।
ਅੱਛਾ।
ਵੱਢ ਵੱਢ ਕੇ ਜੀ ਉਹਨੇ ਫਿਰ ਉਹਦੇ ਟੁਕੜੇ ਬਣਾਤੇ ਉਹਦੇ, ਮਾਰਤਾ। ਮਾਰ ਕੇ ਜੀ ਇੱਕ ਪਾਸੇ ਮਾਰ ਕੇ ਉਹਦੇ ਉੱਪਰ ਕੱਪੜਾ ਦੇ ਦਿੱਤਾ ਉਹਦੇ। ਚੱਲ ਕੁੜੀ ਤਾਂ ਨੌ ਪਰ ਨੌ ਹੋ ਗਈ, ਠੀਕ ਹੋ ਗਈ ਕੁੜੀ, ਬੈਠ ਗਈ ਉੱਠ ਕੇ। ਚੱਲ ਉੱਠ ਕੇ ਜੀ ਫਿਰ ਤੁਰ ਬਾਹਰ ਨਿਕਲਣ ਲੱਗਿਆ, ਜਾਣ ਲੱਗਿਆ। ਫਿਰ ਉਹ ਕੁੜੀ ਕਹਿੰਦੀ ਵੀ ਉਰੇ ਆ, ਉਰੇ, ਬਾਹਰਲਾ ਕੁੰਡਾ ਲੱਗਿਆ ਵੀ ਤੇਥੋਂ ਜਾ ਨਹੀਂ ਹੋਣਾ, ਇੱਥੇ ਬਹਿ ਜਾ, ਸਵੇਰੇ ਜਾਈਂ।
ਹਾਂ।
ਫਿਰ ਦੋਵੇਂ ਬਹਿ ਕੇ ਗੱਲਾਂ ਕਰਨ ਲੱਗ ਗਿਆ ਵੀ ਗੱਲਾਂ ਬਾਤਾਂ ਕਰਨ। ਫਿਰ ਉਹ ਗੱਲਾਂ ਗੁੱਲਾਂ ਕਰਕੇ ਦਿਨ ਚੜ੍ਹਨ ਲੱਗਿਆ, ਫਿਰ ਕਹਿੰਦਾ ਮੈਂ ਜਾਂਦਾ ਆਪਣੇ ਘਰ ਨੂੰ।
ਹਾਂ।
ਫਿਰ ਜੀ ਉਹ ਚਲਾ ਗਿਆ ਬਾਹਰ ਆਪਣੇ।
ਅੱਛਾ।
ਬੁੜੀ ਕੋਲ ਪਹੁੰਚ ਗਿਆ। ਕਹਿੰਦੀ ਭਾਈ ਆ ਗਿਆ? ਕਹਿੰਦਾ ਹਾਂ ਆ ਗਿਆ, ਕੰਮ ਹੋ ਗਿਆ, ਆ ਗਿਆ ਮੈਂ। ਚੱਲ ਉਹ ਫਿਰ ਤੜਕਿਓਂ ਜਾਂਦੇ ਹੁੰਦੇ ਨੇ ਗੋਹਾ ਕੂੜਾ ਉੱਥੇ ਸਫਾਈ ਕਰਨ ਬੰਦੇ ਕਮਰੇ ਚੋਂ ਸਫਾਈ ਸਫੂਈ ਕਰਨ ਵਾਸਤੇ।
ਤੇ ਜਦੋਂ ਸਫਾਈ ਸਫੂਈ ਕਰਨ ਵਾਲੇ ਬੰਦੇ ਗਏ ਉੱਪਰ, ਦੇਖਿਆ ਤਾਂ ਕੁੜੀ ਬੈਠੀ ਆ ਤੇ ਉੱਥੇ ਸਮਾਨ ਸਾਰਾ ਖਿੰਡਿਆ ਪਿਆ ਉਹ।
ਅੱਛਾ।
ਚੱਲ ਉਹਨਾਂ ਨੇ ਸਫਾਈ ਸਫੂਈ ਕੀਤੀ, ਫਿਰ ਆ ਕੇ ਉਹਨੂੰ ਦੱਸਿਆ ਰਾਜੇ ਨੂੰ ਵੀ ਤੁਹਾਡੀ ਕੁੜੀ ਤਾਂ ਆਰਾਮ ਨਾਲ ਬੈਠੀ ਆ, ਵੀ ਹੋਰ ਸਮਾਨ ਇਹ ਚੱਕ ਲਿਆ ਜਿਹੜਾ ਸੀਗਾ। ਕਹਿੰਦਾ ਆਰਾਮ ਨਾਲ ਬੈਠੇ? ਕਹਿੰਦਾ ਹਾਂ। ਫਿਰ ਰਾਣੀ ਰਾਜਾ ਚਲੇ ਗਏ। ਫਿਰ ਉੱਪਰ ਜਾ ਕੇ ਪੁੱਛਿਆ ਉਹਨੂੰ, ਕਹਿੰਦੀ ਮੈਂ ਠੀਕ ਹਾਂ। ਕਹਿੰਦਾ ਵੀ ਮੁੰਡੇ ਨੇ ਤਾਂ ਕੋਈ ਕੰਮ ਕੀਤਾ, ਕੋਈ ਕਾਰਵਾਈ ਕੀਤੀ ਆ ਮੁੰਡੇ ਨੇ ਵੀ ਕੁੜੀ ਠੀਕ ਆ ਆਪਣੀ। ਫਿਰ ਵੀ ਉਹਨਾਂ ਨੇ ਵਜ਼ੀਰ ਨੇ ਰਾਜੇ ਨੇ ਸਲਾਹ ਕਰਕੇ ਮੁੰਡਾ ਸੱਦ ਲਿਆ ਉਹ। ਕਹਿੰਦਾ ਮੈਨੂੰ ਸੱਦ ਕੇ ਲਿਆਓ ਉਹਨੂੰ। ਹਾਂ, ਲਿਆਂਦਾ ਕਚਹਿਰੀ 'ਚ। ਕਹਿੰਦਾ ਹਾਂ ਜੀ ਦੱਸੋ। ਕਹਿੰਦਾ ਵੀ ਕੁੜੀ ਸਾਡੀ ਠੀਕ ਆ। ਕਹਿੰਦਾ ਜੀ ਹੋਰ ਕੀ ਲੈਣਾ ਤੁਸੀਂ, ਤੁਹਾਡੀ ਠੀਕ ਹੋ ਗਈ, ਠੀਕ ਆ ਕਹਿੰਦਾ। ਤੇ ਉਹ ਵਜ਼ੀਰ ਕਹਿੰਦਾ ਵੀ ਆਪਾਂ ਨਾ, ਰਾਜਾ ਕਹਿੰਦਾ ਮੈਨੂੰ ਕੀ ਇਨਾਮ ਦਈਏ ਇਹਨੂੰ ਆਪਾਂ? ਵਜ਼ੀਰ ਨੂੰ ਕਹਿੰਦਾ। ਕਹਿੰਦਾ ਇਨਾਮ, ਕੁੜੀ ਦੀ ਜਾਨ ਬਚਾਈ ਆ ਕਹਿੰਦਾ ਇਹਨੇ, ਨਹੀਂ ਤੇ ਕੁੜੀ ਨੇ ਇੱਕ ਨੇ ਮਰ ਜਾਣਾ ਸੀ, ਰੁਲ ਜਾਣਾ ਸੀ, ਤੇ ਕੁੜੀ ਦਾ ਵਿਆਹ ਕਰ ਦੇ ਦੇਣਾ ਕਹਿੰਦਾ। ਚੱਲ ਫਿਰ ਉਹਨੇ ਰਾਜੇ ਨੇ ਕਹਿੰਦਾ ਮੈਂ ਤੇਰੇ ਨਾਲ ਕੁੜੀ ਦਾ ਵਿਆਹ ਕਰਨਾ। ਪਰ ਨਾਂਹ ਨੂੰਹ ਕੀਤੀ, ਕਹਿੰਦਾ ਤੁਹਾਡੀ ਮਰਜ਼ੀ ਆ ਜੀ। ਫਿਰ ਉਹਨੇ ਬਾਹਮਣ ਸੱਦ ਕੇ, ਬੇਦੀ ਕੱਢ ਕੇ ਫਿਰ ਉਹਦੇ ਫੇਰੇ ਦੇ ਦਿੱਤੇ ਕੁੜੀ ਦੇ, ਵਿਆਹ ਹੋ ਗਿਆ ਉਹਦਾ। ਫਿਰ ਉੱਥੇ ਇੱਕ ਦਿਨ ਰਿਹਾ, ਫਿਰ ਉੱਥੋਂ ਉਹਨਾਂ ਨੇ ਪੈਸਾ ਮੋਹਰਾਂ ਮੂਹਰਾਂ ਲੈ ਕੇ ਫਿਰ ਜਿਹੜੀ ਬੁੜ੍ਹੀ ਕੋਲ ਰਹਿੰਦਾ ਸੀਗਾ, ਫਿਰ ਉਹਨੂੰ ਮਾਲ ਬਹੁਤ ਦਿੱਤਾ ਉਹਨੇ। ਬੁੜ੍ਹੀ ਖੁਸ਼ ਹੋ ਗਈ, ਇੱਕ ਉਹਦਾ ਮੁੰਡਾ ਬਚ ਗਿਆ, ਬੁੜ੍ਹੀ ਧੰਨ ਧੰਨ ਕਰੇ, ਉਹਨੂੰ ਸਾਰਾ ਕੁਝ ਦੇ ਕੇ ਬਹੁਤ ਖੁਸ਼ ਕਰਤੀ ਬੁੜ੍ਹੀ ਉਹ। ਫਿਰ ਉੱਥੋਂ ਉਹ ਡੋਲਾ ਲੈ ਕੇ ਚੱਲ ਪਿਆ।
ਹਾਂਜੀ।
ਨਾ ਪਹਿਲਾਂ ਤਾਂ ਰਿਹਾ ਉੱਥੇ ਥੋੜ੍ਹਾ ਪੰਜ ਚਾਰ ਦਿਨ। ਕੁੜੀ ਕਹਿੰਦੀ ਗੱਲ ਸੁਣ ਲੈ ਮੇਰੀ, ਬਾਹਲਾ ਜਿਹੜੇ ਸਹੁਰੀਂ ਨਹੀਂ ਰਹੀਦਾ ਹੁੰਦਾ ਇੰਨਾ ਚਿਰ, ਤੈਨੂੰ ਹਫ਼ਤਾ ਹੋ ਗਿਆ ਆਪਣੇ ਬੈਠੇ ਨੂੰ। ਹਾਂ। ਹੁਣ ਤੂੰ ਆਪਣੇ ਘਰ ਚੱਲ ਮੈਨੂੰ ਲੈ ਕੇ। ਹਾਂ। ਕਹਿੰਦਾ ਚੱਲ। ਫਿਰ ਉਹਨੇ ਕਿਹਾ ਵੀ ਅਸੀਂ ਜਾਣਾ ਵੀ ਫਿਰ ਆਵਾਂਗੇ ਫਿਰ। ਚੱਲ ਜੀ, ਉਹਨਾਂ ਨੇ ਰਾਜੇ ਨੇ ਫਿਰ ਉਹਦੀ ਤਿਆਰੀ ਕਰਤੀ, ਬੱਘੀ ਦੇਤੀ, ਬੱਘੀ 'ਚ ਬਿਠਾ ਤੇ, ਮਗਰ ਮੂਹਰੇ ਬਾਜਾ ਵੱਜਦਾ ਜਾਂਦਾ, ਮਗਰ ਬੰਦੇ ਆਉਂਦੇ ਨੇ ਪੰਜ ਸੱਤ ਹੋਰ ਐਂ 10 ਕਰ, ਫੋਟੋਆਂ ਵਾਲੇ, ਕੈਮਰੇ ਵਾਲੇ, ਸਾਰਾ ਕੁਝ। ਉਹਨੂੰ ਫਿਰ ਘਰੇ ਛੱਡਣ ਆਉਂਦੇ ਨੇ ਉਹਨੂੰ।
ਹਾਂਜੀ।
ਤੁਰੇ ਆਉਂਦੇ ਨੇ ਫਿਰ ਰਾਹ ਦੇ ਵਿੱਚ। ਫਿਰ ਉਹ ਆਉਂਦੇ ਆਉਂਦੇ ਜੀ ਫਿਰ ਆਪਣੇ ਭੈਣ ਦੇ ਸਹੁਰਿਆਂ ਦੇ ਰਾਹ ਪੈ ਗਿਆ ਉੱਥੋਂ। ਕਹਿੰਦੇ ਉੱਥੇ ਮਿਲ ਕੇ ਜਾਣਾ ਆਪਾਂ ਨੇ। ਹਾਂ। ਫਿਰ ਆਪਣੇ ਉਹਦੇ ਬਾਗ 'ਚ ਆ ਗਿਆ ਉਹ। ਬਾਗ 'ਚ ਆ ਕੇ ਕਹਿੰਦਾ ਵੀ ਇੱਥੇ ਬੈਠੋ, ਆਪਾਂ ਨੇ ਅੱਧਾ ਘੰਟਾ, ਘੰਟਾ ਬੈਠਣਾ ਉੱਥੇ। ਚਲ ਸਾਰੇ ਆਰਾਮ ਨਾਲ ਬੈਠ ਗਏ।
ਹਾਂਜੀ।
ਉਹਨੇ ਫਿਰ ਉਹ ਡੱਬਾ ਕੱਢ ਲਿਆ ਉਹ ਬੂਟੇ ਥੱਲਿਓਂ। ਹਾਂ। ਬੱਕਰੀਆਂ ਵਾਲਾ, ਹਾਂ, ਜਿਹੜਾ ਦੱਬਿਆ ਸੀਗਾ।
ਹਾਂ ਜੀ।
ਉੱਥੋਂ ਲੈ ਲਏ ਕੱਪੜੇ ਉਹਨੇ।
ਹਾਂ।
ਪਾਟੇ ਪੁਰਾਣੇ ਹੋਰ ਕਰ ਲਏ ਇਕੱਠੇ ਸਾਰੇ। ਉਹ ਡੱਬੇ ਦੇ ਉੱਪਰ ਫਿਰ ਲਪੇਟਣ ਲੱਗ ਗਿਆ ਡੱਬੇ। ਲਪੇਟ ਲਪੇਟ ਕੇ ਉਹਨੇ ਫਿਰ ਐਡੀ ਫੰਡੀ ਕਰ ਲਈ ਆ। ਉਹਦੇ ਉੱਪਰ ਫਿਰ ਦੋ ਕੱਪੜੇ ਉਹਨੇ ਬਹੁਤ ਵਧੀਆ ਕੀਮਤੀ ਕੱਪੜੇ, ਦੋ ਰੁਮਾਲੇ ਲੈ ਕੇ ਉਹਦੇ ਉੱਪਰ ਗੱਠ ਦੇਤੀ ਉਹਨੇ ਆਪਣੇ।
ਅੱਛਾ।
ਐਡੀ ਬਣਾ ਕੇ ਗੱਠੜੀ ਰੱਖਤੀ ਪਰੇ।
ਹਾਂਜੀ।
ਫਿਰ ਉਹ ਮਾਲਣ ਸੱਦ ਲਈ ਉਹਨੇ। ਪਹਿਲਾਂ ਤਾਂ ਮਾਲਣ ਨੂੰ ਇਨਾਮ ਕਾਮ ਦਿੱਤਾ ਉਹਨੇ ਉੱਥੇ ਹੀ, ਵੀ ਮੈਂ ਵਿਆਹ ਕਰਾ ਕੇ ਆਇਆ। ਮਾਲਣ ਨੇ ਵਧਾਈਆਂ ਵਧਾਈਆਂ ਬਹੁਤ ਕੁਛ ਕੀਤਾ ਉਹਨੇ, ਪਰ ਮੋਹਰਾਂ ਮੂਹਰਾਂ ਦਿੱਤੀਆਂ ਮਾਲਣ ਨੂੰ। ਕਹਿੰਦਾ ਮੇਰੀ ਭੈਣ ਨੂੰ ਦੱਸ ਦੇ ਵੀ ਤੇਰਾ ਭਾਈ ਵਿਆਹ ਕਰਾ ਕੇ ਆਇਆ, ਉਹਨੇ ਬਾਅਦ 'ਚ ਰਟਕਣਾ ਨਹੀਂ ਹੈਗਾ।
ਵੀ ਫੇਰ ਆਊਗਾ ਕਿਤੇ।
ਹਾਂ।
ਭਾਈ ਨੱਠੀ ਨੱਠੀ ਗਈ ਉਹਦੇ ਘਰ ਨੂੰ। ਗਾਂਹ ਦਰਾਣੀਆਂ ਬੈਠੀਆਂ, ਜਠਾਣੀਆਂ ਬੈਠੀਆਂ, ਉਹ ਬੈਠੀ ਉਹਦੀ ਭੈਣ ਵਿੱਚ। ਕਹਿੰਦੀ, "ਭੈਣੇ ਗੱਲ ਸੁਣ ਲੈ, ਵਧਾਈਆਂ ਤੈਨੂੰ।" ਕਹਿੰਦੀ, "ਕਾਹਦੀਆਂ?" "ਤੇਰਾ ਭਾਈ ਵਿਆਹ ਕਰਾ ਕੇ ਆਇਆ।" ਕਹਿੰਦੀ, "ਹੈਂ?" ਕਹਿੰਦਾ, "ਹਾਂ।" "ਕਿੱਥੇ ਆ?" ਕਹਿੰਦੀ, "ਬਾਗ 'ਚ ਬੈਠਾ।" ਉਹ ਕਹਿੰਦਾ ਵੀ ਮੈਨੂੰ ਹੁਣੇ ਮਿਲ ਜਵੇ, ਵੀ ਮੈਂ ਘਰੇ ਨਹੀਂ ਮੇਰੇ ਤੋਂ ਜਾਣਾ, ਟਾਈਮ ਨਹੀਂ ਮੇਰੇ ਕੋਲ, ਮੈਂ ਫੇਰ ਆਊਂ ਕਿਤੇ। ਕਹਿੰਦੀ, ਚੱਲ। ਉਹ ਦਰਾਣੀ ਜਠਾਣੀ ਖੁਸ਼ੀ ਹੋ ਗਈਆਂ, ਖੁਸ਼ ਹੋ ਗਈਆਂ ਵੀ ਚੱਲ ਤੇਰਾ ਭਾਈ ਚਾ ਵਿਆਹ ਕਰਾ ਕੇ ਅਸੀਂ ਵੀ ਜਾਂਦੇ ਹਾਂ ਤੇਰੇ ਨਾਲ ਹੀ। ਇਕੱਠੀਆਂ ਹੋ ਕੇ ਚੱਲ ਗਈਆਂ ਜੀ।
ਅੱਛਾ।
ਗੀਤ ਗਾਉਂਦੀਆਂ ਆਉਂਦੀਆਂ ਨੇ, ਖੁਸ਼ੀ ਮਨਾਉਂਦੀਆਂ ਆਉਂਦੀਆਂ ਨੇ।
ਹਾਂ।
ਬਾਗ 'ਚ ਆ ਗਈਆਂ। ਚੱਲ ਮਿਲੀਆਂ ਗਿਲੀਆਂ, ਬਹੁਤ ਖੁਸ਼ ਹੋ ਗਏ, ਮੁੰਡਾ ਵੀ ਖੁਸ਼ ਹੋ ਗਈ, ਉਹਦੀ ਭੈਣ ਵੀ ਖੁਸ਼ ਹੋ ਗਈ, ਦਰਾਣੀਆਂ ਜਠਾਣੀਆਂ ਵੀ ਖੁਸ਼।
ਹਾਂ।
ਉਹਨੇ ਫਿਰ ਸਾਰੀਆਂ ਦਰਾਣੀਆਂ ਜਠਾਣੀਆਂ ਦਰਾਣੀਆਂ ਨੂੰ ਟੂਮਾਂ ਵੀ ਦਿੱਤੀਆਂ, ਮੋਹਰਾਂ ਵੀ ਦਿੱਤੀਆਂ, ਚੰਗੇ ਚੰਗੇ ਕੱਪੜੇ ਦਿੱਤੇ, ਸੂਟ ਦਿੱਤੇ ਉਹਨੂੰ ਸਾਰਿਆਂ ਨੂੰ, ਸਾਰੀਆਂ ਖੁਸ਼ ਕਰਤੀਆਂ ਨੇ। ਕਹਿੰਦਾ, "ਭਾਈ ਮੈਨੂੰ ਕੀ ਲੈ ਕੇ ਆਇਆ?" ਉਹਦੀ ਭੈਣ ਕਹਿੰਦੀ, "ਵੀਰੇ ਮੈਨੂੰ ਕੀ ਲੈ ਕੇ ਆਇਆ?" "ਤੇਰੇ ਵਾਸਤੇ," ਕਹਿੰਦੀ, "ਉਹ ਸਮਾਨ ਬੰਨ੍ਹਿਆ ਪਿਆ।" ਉਹਨੂੰ ਦੇਖ ਕੇ ਕਹਿੰਦੀ ਵੀ ਮੈਨੂੰ ਤਾਂ ਖਾਸਾ ਸਮਾਨ ਹੋਣਾ ਵਿੱਚ, ਪਰ ਇਹਨੂੰ ਐਂ ਕਰੀਂ, ਰਾਹ 'ਚ ਨਾ ਖੋਲ੍ਹ ਲਈਂ, ਰਾਹ 'ਚ ਨਾ ਖੋਲ੍ਹੀਂ, ਘਰ ਜਾ ਕੇ ਖੋਲ੍ਹੀਂ। ਕਹਿੰਦੀ ਠੀਕ ਆ। ਉਹਨੇ ਪਰ ਸਿਰ ਤੇ ਰੱਖ ਲਈ ਫਿਰ ਗਾਠੀ। ਕਹਿੰਦਾ, "ਮੈਂ ਹੁਣ ਫੇਰ ਆਊਂਗਾ, ਮੇਰੇ ਤੋਂ ਟਾਈਮ ਨਹੀਂ ਇੰਨਾ।" ਕਹਿੰਦਾ, "ਠੀਕ ਆ।" ਚੱਲ ਬਹੂ ਨੂੰ ਮਿਲੀਆਂ ਮਿਲੀਆਂ ਸਾਰੇ ਮਿਲ ਮੁਲ ਕੇ ਫਿਰ ਤੋਂ ਚੱਲ ਪਿਆ ਇਹ।
ਹਾਂ।
ਉਹ ਫਿਰ ਉਹ ਗਾਠੜੀ ਰੱਖ ਕੇ ਸਿਰ ਤੇ ਘਰ ਨੂੰ ਚੱਲ ਪਈ। ਦਰਾਣੀਆਂ ਜਠਾਣੀਆਂ ਉਹਦੇ ਆਲੇ ਦੁਆਲੇ ਆਉਂਦੀਆਂ ਨੇ, ਫਿਰ ਘਰੇ ਆ ਕੇ ਬੈਠ ਗਈਆਂ ਕਮਰੇ 'ਚ। ਫਿਰ ਉਹਦੇ ਆਲੇ ਦੁਆਲੇ ਹੋ ਗਈਆਂ, ਕਹਿੰਦੀ, "ਦਿਖਾ ਵੀ ਇਹ ਤੈਨੂੰ ਵੀਰ ਕੀ ਲੈ ਕੇ ਆਇਆ ਸੀ, ਤਾਂ ਦੇਖਣਾ ਵੇਖੋ।" ਕਹਿੰਦੀ, "ਲੈ ਦੇਖ ਲਓ।" ਕਹਿੰਦੀ, ਸਾਰੀਆਂ ਬੈਠੀਆਂ, ਉਹਨੇ ਫਿਰ ਉਹ ਗਾਠੜੀ ਖੋਲ੍ਹਣ ਲੱਗ ਗਈ। ਦੋ ਉੱਪਰੋਂ ਲਾਹ ਤੇ ਭਰੇ ਰੁਮਾਲੇ ਜਿਹੇ, ਫਿਰ ਥੱਲੇ ਲੀਰਾਂ ਤੇ ਨੇ ਆਪਣੇ ਡੇੜ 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 ਕਰਦੀ ਕਰਦੀ ਨੇ ਉਹ ਡੱਬਾ ਡੱਬਾ ਨਿਕਲਿਆ ਵਿੱਚੋਂ ਛੋਲਿਆਂ ਵਾਲਾ। ਖੋਲ੍ਹਿਆ, ਉਹ 'ਚ ਬੱਕਰੀਆਂ ਪਾਈਆਂ ਤੀਆਂ। ਫਿਰ ਉਹਨੇ ਮੱਥੇ ਤੇ ਹੱਥ ਮਾਰਿਆ ਉਹਨੇ, ਰੋਣ ਲੱਗ ਗਈ ਫਿਰ। ਕਹਿੰਦੀ, "ਜੇ ਮੈਂ ਵੀਰ ਨੂੰ ਉਦਣ ਸਾਂਭ ਲੈਂਦੀ, ਕੁਛ ਖਾਣ ਨੂੰ ਦਿੰਦੀ, ਅੱਜ ਮੈਨੂੰ ਪਤਾ ਨਹੀਂ ਕੀ ਕੁਛ ਦੇ ਕੇ ਜਾਂਦਾ ਉਹ।" ਫਿਰ ਉਹ ਦਰਾਣੀ ਜਠਾਣੀ ਕਹਿਣ ਲੱਗਿਆ ਨੂੰ, ਮਿਹਣੇ ਮਾਰਨ ਲੱਗਿਆ, "ਕੁੜੇ, ਜਦ ਤੂੰ ਭੁੱਖਾ ਸੀਗਾ, ਤੈਨੂੰ ਕੁਛ ਖਾਣ ਨੂੰ ਦੇ ਸਕਦੀ, ਜਦ ਤੱਕ ਬੱਕਰੀ ਚੱਕ ਕੇ ਫੜਾਤੀਆਂ ਨੂੰ।" ਸਾਰਿਆਂ ਨੇ ਉਹਨੂੰ ਟੋਕਾ ਟਾਕੀ ਕੀਤੀ ਬਹੁਤ, ਉਹਨੂੰ ਗੁੱਸੇ ਹੋਈਆਂ ਉਹਨੂੰ, ਹੈਂ, ਉਹ ਇੰਨਾ ਭੁੱਖਾ ਸੀ, ਕਿਸੇ ਉਹਨੂੰ ਉੱਤੇ ਵਕਤ ਪਿਆ ਸੀ ਉਸ ਟਾਈਮ 'ਚ, ਪਰ ਤੈਂ ਸਾਂਭਿਆ ਨਹੀਂ ਉਹ। ਤੂੰ ਹੱਦ ਮੰਨ ਗਈ ਆਪਣੀ ਵੀ ਹੱਦ ਮੰਨ ਗਈ। ਫਿਰ ਰੋਵੇ ਕਰਮਾਂ ਨੂੰ, ਫਿਰ ਉਹ ਚੱਲ ਉਹ ਆਪਣਾ ਲੈ ਗਿਆ, ਘਰ ਚਲਾ ਗਿਆ ਆਪਣਾ। ਚਲੇ ਜਾਂਦੇ ਨੇ। ਫਿਰ ਜਦ ਉਹ ਆਪਣੇ ਸ਼ਹਿਰ ਦੇ ਲਵੇ ਗਿਆ, ਉਹਨੇ ਫਿਰ ਇੱਕ ਬੰਦਾ ਭੇਜਤਾ ਮੂਹਰੇ ਵੀ ਮੇਰੇ ਪਿਤਾ ਜੀ ਨਾਲ ਮੰਮੀ ਨੂੰ ਕਹਿ ਦਿਓ ਵੀ ਤੁਹਾਡਾ ਮੁੰਡਾ ਵਿਆਹ ਕਰਾ ਕੇ ਆਉਂਦਾ, ਵੀ ਮੂਹਰੇ ਤਿਆਰੀ ਤੂਰੀ ਸਾਫ਼ ਸਫਾਈਆਂ ਕਰ ਦੇਵੇ ਮਾੜਾ ਜਿਹਾ, ਵੀ ਬਹੂ ਨੇ ਪਹਿਲੀ ਪਹਿਲੀ ਵਾਰ ਘਰ ਆਉਣਾ ਹੈ। ਉਹਨੇ ਆ ਕੇ ਸੁਨੇਹਾ ਦੇ ਦਿੱਤਾ ਵੀ ਤੁਹਾਡਾ ਮੁੰਡਾ ਵਿਆਹ ਕਰਾ ਕੇ ਆਉਂਦਾ, ਰਾਜੇ ਦੀ ਕੁੜੀ ਨਾਲ ਵਿਆਹ ਕਰਾਇਆ। ਪਿਓ ਵੀ ਖੁਸ਼ ਹੋ ਗਿਆ, ਮਾਂ ਵੀ ਖੁਸ਼ ਹੋ ਗਈ, ਉਹਦੇ ਭਾਈ ਦੀ ਦੂਏ ਉਹ ਵੀ ਖੁਸ਼ ਹੋ ਗਏ। ਨੱਠੇ ਭੱਜੇ ਫਿਰਨ, ਸੁੰਭਰਿਆ ਸਾਰਾ, ਛਿੱਟੇ ਛੁੱਟਾ ਮਾਰਿਆ, ਮਕਾਨ ਸੰਵਾਰਿਆ ਸਾਰਾ। ਦੋ ਹੀ ਖੜ੍ਹ ਗਏ ਮੂਹਰੇ, ਮਾਂ ਤਾਂ ਖੜ੍ਹਨੀ ਤੀ, ਭਾਈ ਖੜ੍ਹੇ, ਆਪ ਹੀ ਖੜ੍ਹਾ।
ਹਾਂ।
ਇੱਧਰ ਫਿਰ ਬਾਜੇ ਵੱਜਦੇ ਜਾਂਦੇ ਨੇ ਮੂਹਰੇ, ਕੈਮਰੇ ਜਾਂਦੇ ਨੇ ਮਗਰ ਬੰਦੇ ਨੇ, ਮੂਹਰੇ ਬੰਦੇ ਨੇ ਬਾਜੇ ਵੱਜੇ ਵਾਲੇ। ਫਿਰ ਨੱਠ ਕੇ ਗਿਆ ਉਹਦਾ ਬਾਪ, ਉੱਧਰ ਉਹ ਵੀ ਉਤਰ ਆਇਆ, ਜਾਂਦੇ ਨੂੰ ਜੱਫੀ ਪਾ ਲਈ ਉਹਨੇ।
ਪਿਓ ਨੇ। ਕਹਿੰਦਾ, "ਵਾਹ ਬੁੱਢਿਆ, ਤੇਰੀ ਲੱਖ ਰੁਪਏ ਦੀ ਕਰਤੀ," ਕਹਿੰਦਾ, "ਤੇਰੀ 100 ਰੁਪਏ ਦੀ ਕਰਤੀ, ਤੇਰੀ ਲੱਖ ਰੁਪਏ ਦੀ ਕਰਤੀ। ਹਾਂ। ਆਹ ਉਹੀ ਪਿਓ ਆ," ਕਹਿੰਦਾ, "ਜਿਹੜਾ ਅੱਜ," ਕਹਿੰਦਾ, "ਇਹਨੂੰ ਪਤਾ ਵੀ ਘਰ ਨੂੰ ਆਉਂਦਾ ਸਾਰਾ ਕੁਛ, ਪੈਸਾ ਵੀ ਆਉਂਦਾ, ਬਹੂ ਵੀ ਆਉਂਦੀ ਆ, ਸਾਰਾ ਕੁਛ ਆਉਂਦਾ। ਉਹੀ ਪਿਓ ਆ," ਕਹਿੰਦਾ, "ਜਿਹੜਾ ਵੀ ਜੱਫੀਆਂ ਪਾਉਂਦਾ ਹੁਣ। ਹਾਂ। ਇਸੇ ਪਿਓ ਨੇ," ਕਹਿੰਦਾ, "ਮੈਨੂੰ ਜੁੱਤੀਆਂ ਮਾਰੀਆਂ ਸੀ," ਕਹਿੰਦਾ, "ਜੁੱਤੀਆਂ ਮਾਰ ਕੱਢਿਆ ਸੀ।" ਹਾਂ। ਫਿਰ ਮਾਂ ਨੇ ਤਾਂ ਜੱਫੀਆਂ ਪਾਉਣੀਆਂ ਸੀ ਕਿ ਮਾਂ ਨੇ ਤੇ ਮਾਂ ਮੇਰੀ ਗਿਰੀ। ਇੰਨੀ ਕੁ ਸੀ ਫਿਰ ਇਹਨੀ ਬੁੜੀ ਦੀਆਂ ਆਹ ਗੱਲਾਂ ਚਾਰ ਸਿਆਣੀਆਂ ਦੀਆਂ।
ਵਾਹ ਜੀ ਵਾਹ, ਵਾਹ ਜੀ, ਬਹੁਤ ਵਧੀਆ।
ਹਾਂ।